ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਨੋਰੀ ਮੋਰਚੇ ਤੇ ਬੈਠੇ ਆ ਅਸੀਂ ਖੜੇ ਆ 19 ਮਾਰਚ ਤੋਂ ਪਹਿਲਾਂ ਇਹ ਮੋਰਚਾ ਕਿਸਾਨਾਂ ਦੇ ਜਿਹੜੇ ਟੈਂਪੋਰਰੀ ਘਰ ਟ੍ਰੈਕਟਰਾਂ ਵਾਲੀਆਂ ਦੇ ਨਾਲ ਜਿਹੜਾ ਭਰਿਆ ਹੋਇਆ ਸੀ ਕਿ ਹੁਣ ਜੀ ਦੇਖ ਲਿਆ ਹੁਣੇ ਬਰਨਾਲ ਜੀ ਨੇ ਦਿਖਾਇਆ ਵੀ ਜਿਹੜਾ ਉੱਥੇ ਜਿਹੜਾ ਸਟੇਜ ਸੀ ਜਿੱਥੇ ਤਰ੍ਹਾਂ ਦਿਨ ਪ੍ਰੋਗਰਾਮ ਚੱਲਦੇ ਸੀ ਉਹ ਸਟੇਜ ਸੀ ਜਿੱਥੇ ਢੱਲੇਵਾਲ ਜੀ ਥੱਲੇ ਬੈਠੇ ਸੀ ਉਹ ਵੀ ਦੇਖ ਲਿਆ ਕਿ ਕਿਵੇਂ ਤੋੜ ਕੇ ਉਹਨੂੰ ਪਾਸੇ ਕੀਤਾ ਹੋਇਆ ਹੈ ਤੇ ਆਹ ਜਗ੍ਹਾ ਤੇ ਖਲੋਣਾ ਸਾਡਾ ਪਰਪਜ ਕੀ ਆ ਮਕਸਦ ਕੀ ਜਗ੍ਹਾ ਦਿਖਾਈ ਕੋ ਜਾ ਰਹੀ ਹੈ ਇਹ ਜਗ੍ਹਾ ਉਹੀ ਜਗ੍ਹਾ ਹੈ ਆ ਜਿਹੜਾ ਪੱਕਾ ਥਾਂ ਹੈ ਇੱਥੇ ਟਰਾਲੀ ਖੜੀ ਸੀ ਇਸੇ ਜਗ੍ਹਾ ਤੇ ਜਿੱਥੇ ਅਖੰਡ ਜਾਪ ਚੱਲਦੇ ਸੀ ਅਖੰਡ ਪਾਤਸ਼ਾਹ ਪ੍ਰਕਾਸ਼ ਹੁੰਦੇ ਸੀ ਭੋਗ ਪੈਂਦੇ ਸੀ ਤੇ 19 ਮਾਰਚ ਨੂੰ ਰਾਤ ਨੂੰ 8 ਵਜੇ ਜਿੱਥੇ ਇੱਥੇ ਹੀ ਸਾਡੀਆਂ ਮਾਤਾਵਾਂ ਜਿਹੜੀਆਂ ਇੱਥੇ ਪਾਠ ਕਰ ਰਹੀਆਂ ਸੀ ਉਸ ਪਾਲਕੀ ਬਣਾਈ ਹੋਈ ਸੀ ਇੱਕ ਟਰਾਲੀ ਦੇ ਵਿੱਚ ਉਸ ਦੇ ਵਿੱਚ ਹੀ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਸੀ ਜਬਜੀ ਸਾਹਿਬ ਦੇ ਖੰਡ ਜਾਪ ਚੱਲਦੇ ਸੀ 19 ਤਰੀਕ ਨੂੰ ਇੱਥੇ ਹੀ ਇਸੇ ਜਗ੍ਹਾ ਤੇ ਸੜਕ ਤੋਂ ਕਿੰਨੀ ਹਟ ਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪ੍ਰੋਪਰ ਇਸੇ ਜਗ੍ਹਾ ਤੇ ਖੜਾ ਸੀ ਉਹ ਉਹਦੀ ਵੀਡੀਓਗ੍ਰਾਫੀ ਵੀ ਹੋ ਸਕਦੀ ਹੈ ਉਹਦੇ ਜਿਹੜੇ ਪੁਲਿਸ ਨੇ ਵੀਡੀਓਗ੍ਰਾਫੀ ਕੀਤੀ ਉਹਦੇ ਵਿੱਚ ਵੀ ਆ ਜਾਊਗਾ ਇਸ ਕਰਕੇ ਇਹ ਜਿਹੜੀ ਉਹੀ ਜਗ੍ਹਾ ਹੈ ਜਿੱਥੇ ਜਾਪ ਕਰ ਰਹੇ ਸੀ 19 ਤਰੀਕ ਨੂੰ 8 ਵਜੇ ਉਹ ਵੈਦਵੀ ਕੀਤੀ ਜਾਂਦੀ ਹੈ ਵਿੱਚ ਹੀ ਅਖੰਡ ਜਪ ਰੋਕੇ ਜਾਂਦੇ ਆ ਪਾਠ ਵਿੱਚ ਰੋਕ ਕੇ ਤੇ ਮਹਾਰਾਜ ਰੂਪ ਇਥੋਂ ਹਨੋਰੀ ਭੇਜਿਆ ਜਾਂਦਾ ਸਭ ਤੋਂ ਵੱਡੀ ਇਹੀ ਗੱਲ ਹੈ ਉਹੀ ਸਰਕਾਰ ਹੈ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬੇਦਬੀਆਂ ਜਿਹੜੀਆਂ ਹੋਈਆਂ ਉਹ ਬੇਦਬੀ ਕਰਨ ਵਾਲਿਆਂ ਨੂੰ ਸਜ਼ਾਵਾ ਦੇਵਾਂਗੇ ਬੇਦਬੀ ਤੇ ਇਨਸਾਫ ਦੇਵਾਂਗੇ ਪੰਜਾਬ ਦੀ ਜਨਤਾ ਨੂੰ ਸਿੱਖ ਸਮਾਜ ਨੂੰ ਤੇ ਅੱਜ ਕੋਈ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਬੇਦਬੀ ਕੀਤੀ ਹੈ ਇਸੇ ਕਰਕੇ ਅੱਜ ਇੱਥੇ ਆਏ ਸੀ ਦੇਖਣ ਆਏ ਸੀ ਦੇਖ ਲਿਆ ਪੂਰੇ ਮੋਰਚੇ ਦਾ ਕਿਵੇਂ ਲੁੱਟਿਆ ਗਿਆ ਲੁਟਾਇਆ ਗਿਆ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਸ਼ਹਿਤੇ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਲੇਕਿਨ ਜਿਹੜੇ ਲੁਟੇਰੇ ਸੀ ਲੁੱਟਣ ਵਾਲੇ ਸੀ ਉਹਨਾਂ ਨੂੰ ਖੁੱਲੀ ਛੋਟ ਸੀ ਵੀ ਆਜੋ ਲੈ ਜਾਓ ਐਵੀ ਪਤਾ ਲੱਗਾ ਦੋ ਟਰੱਕ ਇੱਕ ਨਾਮੀ ਕੁਆੜੀਆ ਜਿਹੜੀ ਉਹਦੀ ਪੁਖਤਾ ਜਿਹੜੀ ਜਾਣਕਾਰੀ ਹੋਊਗੀ ਦਿੱਤੀ ਜਾਊਗੀ ਸ਼ਿਕਾਇਤ ਵੀ ਕੀਤੀ ਜਾਊਗੀ ਕੋ ਬੰਟੀ ਨਾਮ ਦਾ ਕੁਆੜੀਆ ਸੁਭਾਸ਼ ਦਾ ਬੇਟਾ ਉੱਤੇ ਪਹਿਲਾਂ ਵੀ ਕਈ ਮੁਕਦਮੇ ਦਰਜ ਨੇ ਹਰਿਆਣੇ ਦੇ ਵਿੱਚ ਇੱਕ ਮਤਲਬ ਮਗਦਮਾ ਦਰਜਾ 2024 ਦਾ ਉਹਨੇ ਇੱਕ 2024 ਮਾਡਲ ਉਹਨੇ ਇੱਕ ਟਿਪਰ ਤੋੜ ਕੇ ਵਿੱਚ ਹੈ ਉਹ ਵੀ ਮਕਦਮਾ ਦਰਜ ਹੈ ਉਹਨੇ ਦੋ ਟਰੱਕ ਪੂਰੇ ਇਤੋਂ ਭਰੇ ਨੇ ਜਿਹੜੇ ਸਾਡੇ ਛੱਤਾ ਪਈਆਂ ਇਸੇ ਜਿਹੜੇ ਅੰਗਲਾਰਨ ਟੀਅਰ 3 ਉਹਦੇ ਦੋ ਟਰੱਕ ਭਰ ਕੇ ਇਸ ਕਰੇ ਵਾਸਤੇ ਭੇਜੇ ਨੇ ਉਹ ਇੱਕ ਲੋਕਲ ਇਸ ਐਸਐਚਓ ਦੀ ਸ਼ਹਿਰ ਤੇ ਗਏ ਨੇ ਉਹ ਮਿਲੀ ਮਿਲੀਪੁਕਤ ਨਾ ਗਏ ਨੇ ਅਸੀਂ ਇਹ ਵੀ ਕਵਾਂਗੇ ਪ੍ਰਸ਼ਾਸਨ ਨੂੰ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਬਹੁਤ ਸਾਰੇ ਨਿੱਜੀ ਹੋਟਲਾਂ ਦੇ ਵਿੱਚ ਲੱਗੇ ਹੋਏ ਨੇ ਕਨੋਰੀ ਲੱਗੇ ਹੋਏ ਨੇ ਉਹਨਾਂ ਦੀਆਂ ਗੱਡੀਆਂ ਵੀ ਟ੍ਰੇਸ ਹੋ ਸਕਦੀਆਂ ਹਨ ਉਹਨਾਂ ਨੂੰ ਟੈਸਟ ਕੀਤਾ ਜਾਵੇ ਜਿਹੜਾ ਸ਼ਿਕਾਇਤ ਨੰਬਰ ਦਿੱਤਾ ਉਹਤੇ ਵੀ ਸ਼ਿਕਾਇਤ ਕਰਾਂਗੇ ਵੀ ਇਹ ਲੋਕ ਜਿਹੜਾ ਕਿਸਾਨਾਂ ਨੇ ਆਪਣੀ ਦਸਾਂ ਨੌਂ ਦੀ ਕਮਾਈ ਦਾ ਜਾਂ ਕਿਸੇ ਨੇ ਕੋਈ দান ਕੀਤੀ ਹੋਈ ਚੀਜ਼ਾਂ ਸੀ ਜਿਹੜੇ ਛਟਾਲੀਆਂ ਸਾਮਾਨ ਸੀ ਜਿਹੜਾ ਕੋਈ ਏਸੀ ਸੀ ਕੂਲਰ ਸੀ ਫਰਿੱਜ ਸੀ ਕਿਸੇ ਦੀ ਐਲਸੀਡੀ ਲੱਗੀ ਹੋਈ ਸੀ ਕਿਸੇ ਦੇ ਗੈਸ ਚੁੱਲੇ ਸੀ ਗੈਸ ਸਿਲੰਡਰ ਸੀ ਜਿਹੜਾ ਕੋਈ ਵੀ ਸਾਮਾਨ ਸੀ ਮੰਨ ਲਓ ਸੋਣ ਵਾਲਾ ਖਾਣ ਪੀਣ ਵਾਲਾ ਕੋਈ ਚੀਜ਼ ਨਹੀਂ ਛੱਡੀ ਐਵੇਂ ਲੁੱਟਿਆ ਗਿਆ ਜਿਵੇਂ ਕਿਸੇ ਦੇਸ਼ ਦਾ ਉਜਾੜਾ ਕਰਦਾ ਹੋਏ ਤੇ ਐਵੇਂ ਇਹਨਾਂ ਨੇ ਲੁੱਟਾਇਆ ਸਾਡੇ ਸਾਮਾਨ ਨੂੰ ਸਾਡੇ ਕਿਸਾਨਾਂ ਦੇ ਸਾਮਾਨ ਨੂੰ ਤੋ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ ਅੱਜ ਅਸੀਂ ਥੇਲ ਚ ਵੀ ਜਾ ਕੇ ਮੁਲਾਕਾਤ ਕਰਨ ਗਏ ਸੀ ਮੁਲਾਕਾਤ ਕਰਕੇ ਆਏ ਹਾਂ ਜਗਜੀਤ ਸਿੰਘ ਢੱਲੇਵਾਲ ਨੂੰ ਮਿਲ ਗਏ ਪਾਰਕ ਹਸਪਤਲ 'ਚ ਉੱਥੇ ਨਹੀਂ ਮਿਲ ਦਿੱਤਾ ਗਿਆ ਉੱਥੇ ਸਿਵਲ ਸਰਜਨ ਵੀ ਪਹੁੰਚਿਆ ਹੋਇਆ ਸੀ ਉਹਨੂੰ ਵੀ ਪੁੱਛਿਆ ਉਹਨੇ ਕੋਈ ਨਹੀਂ ਜਵਾਬ ਦਿੱਤਾ ਉਹਨਾਂ ਨੂੰ ਇੱਕ ਕੈਪ ਕਰਕੇ ਜਿਹੜਾ ਪ੍ਰਾਈਵੇਟ ਹਸਪਤਲ 'ਚ ਰੱਖਿਆ ਗਿਆ ਤੇ ਅਸੀਂ ਇਹ ਹੀ ਜਨਤਾ ਦੇ ਸਾਹਮਣੇ ਜਿਹੜੀ ਇਹ ਗੱਲਾਂ ਰੱਖ ਰਹੇ ਆ ਉਹ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਇੱਕ ਘਮੰਡੀ ਪਖੰਡੀ ਫਰੇਬੀ ਮੁੱਖ ਮੰਤਰੀ ਝੂਠਾ ਇਨਕਲਾਬੀ ਮੁੱਖ ਮੰਤਰੀ ਤੇ ਲਾਹਨਤੀ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਸਭ ਤੋਂ ਅਗਰਜਾ ਦੀਆਂ ਲਾਹਨਤਾਂ ਇਹਨੂੰ ਅਗਰ ਅੱਜ ਤੱਕ ਤੇ ਕੋਈ ਅੰਦੋਲਨ ਕੋਈ ਮੂਵਮੈਂਟ ਹੋਈ ਆ ਅਗਰ ਸਭ ਤੋਂ ਜ਼ਿਆਦਾ ਲਾਹਨਤੀ ਵਾਲਾ ਕੰਮ ਕੀਤਾ ਤੇ ਭਗਵੰਤ ਸਿੰਘ ਮਾਨ ਨੇ ਕੀਤਾ ਇਸ ਕਰਕੇ ਸਭ ਤੋਂ ਵੱਡਾ ਲਾਹਨਤੀ ਮੁੱਖ ਮੰਤਰੀ ਹੈ ਤੇ ਇਸ ਦਾ ਵੀ ਇਨਸਾਫ ਵਾਸਤੇ ਜਿਹੜੀ ਮਾਤਾ ਜਿਹੜੀ ਭੈਣ ਸਾਡੀ ਪਾਠ ਕਰ ਰਹੀ ਸੀ ਉਹਦੇ ਨਾਲ ਮਿਲ ਕੇ ਕਿਉਂਕਿ ਉਹ ਬਹੁਤ ਸਾਰੇ ਸਦਮੇ ਚ ਆ ਉਹ ਉਹਦੇ ਨਾਲ ਗੱਲ ਕੀਤੀ ਤੇ ਉਹ ਭਾਵੁਕ ਹੋ ਜਾਂਦੀ ਹੈ ਕਿ ਦੱਸ ਨਹੀਂ ਪਾ ਰਹੀ ਜਦੋਂ ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ ਜਿਹੜਾ ਗੁਰੂ ਦੇ ਸ਼ਬਦ ਗੁਰੂ ਨੂੰ ਮੰਨਣ ਵਾਲਾ ਜਦੋਂ ਉਹਦੇ ਸਾਹਮਣੇ ਉਸਦੀ ਬਰਦੀ ਹੋਏ ਤੇ ਬਹੁਤ ਮਾੜਾ ਹੁੰਦਾ ਹੈ ਉਸ ਤੇ ਵੀ ਉਜਾਗਰ ਕਰਾਂਗੇ ਤੇ ਅੱਜ ਇਸ ਖਨੋਰੀ ਤੇ ਆਉਂਦਾ ਹੈ ਇਹ ਮਕਸਦ ਸੀ ਵੀ ਦਿਖਾਉਣ ਦਾ ਕਿ ਕਿਸ ਹਸਾਬ ਨਾਲ ਸਾਡਾ ਉਜਾੜਾ ਕੀਤਾ ਹੈ ਕਿਸ ਹਸਾਬ ਨਾਲ ਖਨੋਰੀ ਮੋਰਚੇ ਨੂੰ ਸ਼ੰਭੂ ਮੋਰਚੇ ਨੂੰ ਜਾੜਿਆ ਗਿਆ ਤੇ ਕਿਵੇਂ ਲੁੱਟ ਕੀਤੀ ਗਈ ਹੈ ਜਿਵੇਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲ ਕੇ ਉਹਦੇ ਜਿਹੜੇ ਕਰਿੰਦੇ ਨੇ ਜਿਹੜੇ ਉਹਦੇ ਸਰਪੰਚ ਪਾਲੇ ਹੋਏ ਨੇ ਉਹਨਾਂ ਤੋਂ ਚੋਰੀਆਂ ਕਰਾਈਆਂ ਗਿਆ ਇੱਥੇ ਵੀ ਜਿਹੜਾ ਹੈਗੇ ਸੀ ਪੁਲਿਸ ਨੇ ਆਪ ਅੰਦਰ ਵੜ ਕੇ ਜਿੱਥੇ ਮੀਡੀਆ ਨੂੰ ਮਨਾਹੀ ਆਉਣ ਦੀ ਜਿੱਥੇ ਕਿਸਾਨਾਂ ਨੂੰ ਮਨਾਹੀ ਆਉਣ ਦੀ ਉਥੇ ਚੋਰ ਆ ਰਹੇ ਨੇ ਪੁਲਿਸ ਤੇ ਚੋਰ ਦੋਵੇਂ ਮਿਲ ਕੇ ਕਾਰਵਾਈ ਕਰਕੇ ਗਏ ਨੇ ਤੇ ਇਹ ਇਸ ਤੋਂ ਵੱਡੀ ਕਾਨੂੰਨੀ ਹਰਕਤ ਕਿਸੇ ਵੀ ਸਰਕਾਰ ਵਾਸਤੇ ਕਿਸੇ ਵੀ ਜਿਹੜੇ ਜਿਹੜੇ ਸਾਡੀ ਰਖਵਾਲੀ ਕਰਨ ਵਾਲੇ ਉਹਨਾਂ ਵਾਸਤੇ ਕਦੇ ਵੀ ਜਿੱਦੀ ਹੋ ਨਹੀਂ ਸਕਦੀ ਜਿਹੜਾ ਉਹਨਾਂ ਨੇ ਸਾਡੇ ਨਾਲ ਇਹ ਕਾਰਨਾਮਾ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ